ਆਪ ਸਰਕਾਰ ਆਪ ਦੇ ਦੁਆਰ ਤਹਿਤ ਪ੍ਰਸ਼ਾਸਨ ਵੱਲੋਂ ਲਗਾਇਆ ਗਿਆ ਕੈਂਪ। ਜੀ ਹਾਂ, ਜੀਰਾ ਦੀ ਥੋੜੀ ਹੀ ਦੂਰੀ ਤੇ ਸਥਿਤ ਪਿੰਡ ਤਲਵੰਡੀ ਜੱਲੇ ਖਾਂ, ਜਿੱਥੇ ਨਾਇਬ ਤਹਿਸੀਲਦਾਰ ਸੰਤੋਖ ਸਿੰਘ ਦੀ ਅਗਵਾਈ ਹੇਠ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਆਪ ਸਰਕਾਰ ਆਪ ਦੇ ਦੁਆਰ ਸਕੀਮ ਦੇ ਤਹਿਤ ਲਾਭਪਾਤਰੀਆਂ ਲਈ ਇੱਕ ਵਿਸ਼ੇਸ਼ ਕੈਂਪ ਲਗਾਇਆ ਗਿਆ, ਜਿਸ ਵਿੱਚ 43 ਵੱਖ-ਵੱਖ ਸਕੀਮਾਂ ਜਿਵੇਂ ਜਨਮ ਸਰਟੀਫਿਕੇਟ, ਮੌਤ ਸਰਟੀਫਿਕੇਟ, ਪੰਜਾਬ ਵਾਸੀ ਸਰਟੀਫਿਕੇਟ ਤੋਂ ਇਲਾਵਾ ਹਰ ਤਰ੍ਹਾਂ ਦੇ ਸਰਟੀਫਿਕੇਟ ਲਾਭਪਾਤਰੀਆਂ ਨੂੰ ਮੌਕੇ ਤੇ ਦਿੱਤੇ ਗਏ। ਇਸ ਮੌਕੇ ਨਾਇਬ ਤਹਿਸੀਲਦਾਰ ਸੰਤੋਖ ਸਿੰਘ ਨੇ ਕਿਹਾ ਕਿ ਸਰਕਾਰ ਵੱਲੋਂ ਆਪ ਸਰਕਾਰ ਆਪ ਦੇ ਦੁਆਰ ਸਕੀਮ ਦੇ ਤਹਿਤ ਵੱਖ-ਵੱਖ ਪਿੰਡਾਂ ਵਿੱਚ ਕੈਂਪ ਲਗਾਏ ਜਾ ਰਹੇ ਹਨ, ਜਿਸ ਤਹਿਤ ਅੱਜ ਪਿੰਡ ਤਲਵੰਡੀ ਜੱਲੇ ਖਾਂ ਵਿਖੇ ਇਹ ਕੈਂਪ ਆਯੋਜਿਤ ਕੀਤਾ ਗਿਆ ਸੀ। ਜੀਰਾ ਤੋਂ ਅੰਗਰੇਜ਼ ਬਰਾੜ ਦੀ ਵਿਸ਼ੇਸ਼ ਰਿਪੋਰਟ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ। ਜੇਕਰ ਤੁਸੀਂ ਸਾਡੇ ਫੇਸਬੁੱਕ ਚੈਨਲ ਤੇ ਨਵੇਂ ਹੋ ਤਾਂ ਫੇਸਬੁੱਕ ਚੈਨਲ ਨੂੰ ਲਾਈਕ ਐਂਡ ਫੋਲੋ ਜ਼ਰੂਰ ਕਰਨਾ, ਤਾਂ ਕਿ ਪੰਜਾਬ ਤੇ ਦੇਸ਼ ਵਿਦੇਸ਼ ਦੀ ਹਰ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ।
ਕਿਰਨਦੀਪ ਕੌਰ, ਪਿੰਡ ਤਲਵੰਡੀ ਜੱਲੇ ਖਾਂ ਅਸੀਂ ਅੱਜ ਸੇਵਾਵਾਂ ਨਿਭਾ ਰਹੇ ਹਾਂ। ਮੈਂ ਵਾਟਰ ਸਪਲਾਈ ਸੈਨੀਟੇਸ਼ਨ ਵਿਭਾਗ ਦੇ ਵਿੱਚ ਵੀ ਸੇਵਾਵਾਂ ਨਿਭਾ ਰਹੀ ਹਾਂ ਤੇ ਉਸ ਦੇ ਨਾਲ ਹੀ ਆਪ ਦੀ ਸਰਕਾਰ ਆਪ ਦੇ ਦੁਆਰ ਪ੍ਰੋਗਰਾਮ ਵਿੱਚ ਸੇਵਾਵਾਂ ਨਿਭਾਉਂਦੇ ਹੋਏ ਅਸੀਂ ਪਬਲਿਕ ਦੀਆਂ ਪ੍ਰੋਬਲਮਸ ਨੂੰ ਸੁਣਦੇ ਹਾਂ ਅਤੇ ਉਹਨਾਂ ਦਾ ਮੌਕੇ ਤੇ ਹੀ ਅਸੀਂ ਸੁਧਾਰ ਕਰਦੇ, ਹੱਲ ਕਰਦੇ ਹਾਂ।
ਹਲ ਤੇ ਮੈਮ, ਅੱਜ ਕਿੰਨੇ ਕੁ ਲੋਕਾਂ ਦੇ ਤੁਸੀਂ ਸਰਟੀਫਿਕੇਟ ਜਾਰੀ ਕੀਤੇ ਆ, ਜਨਮ ਸਰਟੀਫਿਕੇਟ ਜਾਂ ਮੌਤ ਸਰਟੀਫਿਕੇਟ ਜਾਂ ਕਿਸੇ ਦੀ ਪੈਨਸ਼ਨ ਵਗੈਰਾ ਸੰਬੰਧੀ? ਜਾਂ
ਸਰ, ਇੱਥੇ ਜਿੰਨੇ ਵੀ ਵਿਭਾਗ ਆਏ ਹੋਏ ਨੇ, ਜਿੰਨੇ ਵੀ ਕਰਮਚਾਰੀ ਆਏ ਹੋਏ ਆ, ਉਹ ਬਹੁਤ ਹੀ ਤਨ ਤੇ ਮਨ ਨਾਲ ਆਪਣੀ ਡਿਊਟੀ ਨਿਭਾ ਰਹੇ ਆ ਤੇ ਉਹ ਲੋਕਾਂ ਦੀਆਂ ਪ੍ਰੋਬਲਮਸ ਨੂੰ ਸੁਣਦੇ ਹੋਏ ਉਹਨਾਂ ਦੇ ਹੱਲ ਕਰ ਰਹੇ ਆ। ਅਸੀਂ ਵੀ ਜਿੱਦਾਂ ਕਿ ਕੋਈ ਪ੍ਰੋਬਲਮ ਆਉਂਦੀ ਹੈ ਪਿੰਡ ਦੇ ਲੋਕਾਂ ਦੀ, ਕੋਈ ਵੀ ਸੁਣਵਾਈ ਹੁੰਦੀ ਹੈ ਤਾਂ ਉਹਨਾਂ ਨੂੰ ਉਸ ਨੂੰ ਮੌਕੇ ਤੇ ਹੀ ਸੁਣ ਕੇ ਉਸ ਦਾ ਹੱਲ ਕੀਤਾ ਜਾਂਦਾ ਹੈ।
ਅੱਜ ਪ੍ਰਸ਼ਾਸਨਿਕ ਅਧਿਕਾਰੀ ਤਹਿਸੀਲਦਾਰ ਸਾਹਿਬ ਸਰਦਾਰ ਸੰਤੋਖ ਸਿੰਘ ਜੀ, ਉਹ ਤੁਹਾਡੀ ਅਗਵਾਈ।
ਹਾਂਜੀ ਸਰ, ਇੱਥੇ ਸਾਰੇ ਜਿੱਦਾਂ ਸੀਨੀਅਰ ਆਫੀਸਰ ਐਮਐਲਏ ਸਾਹਿਬ ਕਟਾਰੀਆ ਜੀ ਤੇ ਉਹਨਾਂ ਦੇ ਨਾਲ ਹੋਰ ਵੀ ਜਿਵੇਂ ਤਹਿਸੀਲਦਾਰ ਸਰ ਤੇ ਦੂਸਰੇ ਡੀਡੀਪੀਓ ਆਫੀਸਰ ਸਾਰੇ ਇੱਥੇ ਆਏ ਆ ਤੇ ਉਹਨਾਂ ਨੇ ਇੱਥੇ ਆ ਕੇ ਚੈੱਕ ਕੀਤਾ ਸਾਰੇ ਪ੍ਰੋਗਰਾਮ ਨੂੰ, ਸਾਰਿਆਂ ਦੇ ਨਾਲ ਮੀਟਿੰਗ ਕੀਤੀ, ਸਾਰਿਆਂ ਨਾਲ ਮਿਲੇ ਤਾਂ ਬਹੁਤ ਵਧੀਆ ਲੱਗਿਆ ਕਿ ਉਹ ਆਪ ਆ ਕੇ ਵੀ ਇਸ ਪ੍ਰੋਗਰਾਮ ਨੂੰ ਚੈੱਕ ਕਰ ਰਹੇ ਆ, ਆ ਰਹੇ ਆ ਪਿੰਡਾਂ ਦੇ ਵਿੱਚ।
ਧੰਨਵਾਦ।
Thank you.
ਮਾਨਯੋਗ ਪੰਜਾਬ ਸਰਕਾਰ ਜੀ ਦੇ ਹੁਕਮ ਮੁਤਾਬਕ ਪਿੰਡ ਤਲਵੰਡੀ ਜੱਲੇ ਖਾਂ ਵਿਖੇ ਸੁਵਿਧਾ ਕੈਂਪ ਲਗਾਇਆ ਗਿਆ, ਜਿਹਦੇ ਵਿੱਚ 44 ਸਕੀਮਾਂ ਸਰਕਾਰ ਨੇ ਜੋ ਪਾਸ ਕੀਤੀਆਂ। 44 ਸਕੀਮਾਂ ਦਾ ਲਾਭ ਇਕੱਲੇ ਇਕੱਲੇ ਪਿੰਡ ਵਿੱਚ ਲਾਭਪਾਤਰੀਆਂ ਨੂੰ ਦੇ ਰਹੇ ਹਾਂ ਕਿ ਜਦੋਂ ਕਿ ਪਿੰਡ ਵਾਸੀਆਂ ਨੂੰ ਕਿਸੇ ਵੀ ਬਾਹਰ ਦਫ਼ਤਰਾਂ 'ਚ ਧੱਕੇ ਨਾ ਖਾਣੇ ਪੈਣ। ਤੇ ਅੱਜ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ। ਅਸੀਂ ਸਾਰੇ ਸਟਾਫ ਜੋ ਵੀ ਆਲ ਡਿਪਾਰਟਮੈਂਟ ਸਟਾਫ ਤੇ ਬੈਠਾ ਹੈ, ਸਾਡੀ ਡਿਊਟੀ ਐਜ ਸੁਪਰਵਿਜ਼ਨ, ਸਾਡੇ ਇੱਕ ਨੋਡਲ ਅਫਸਰ ਸਾਹਿਬਾਨ ਲੱਗੇ ਹੋਏ ਹਨ, ਐਸਡੀਐਮ ਸਾਹਿਬ ਨੇ ਸਾਰੀ ਸੁਪਰ ਚਾਰ ਅੱਜ ਕੈਂਪ ਲੱਗੇ ਸਾਰੇ ਪਿੰਡਾਂ, ਚਾਰੋਂ ਪਿੰਡਾਂ 'ਚ, ਤੇ ਕੰਮ ਸਾਰੇ 44 ਸੁਵਿਧਾ ਉੱਥੇ ਹੋ ਰਹੀਆਂ ਜੀ।
ਕਿਹੜੀਆਂ ਕਿਹੜੀਆਂ ਮੇਨ ਸੁਵਿਧਾਵਾਂ ਜਿਹੜੀਆਂ ਅੱਜ ਤੁਸੀਂ ਇੱਥੇ ਦੇ ਰਹੇ ਹੋ?
ਮੇਨ ਸੁਵਿਧਾ ਦੇਖੋ ਜੀ, ਬੱਚਿਆਂ ਦੇ certificate, schedule caste certificate, residence certificate, ਕੋਈ ਫਰਦ ਕੇਂਦਰ ਤੋਂ ਸਰਟੀਫਿਕੇਟ ਲੈਣਾ ਹੋਵੇ, ਸੇਵਾ ਕੇਂਦਰ ਵਾਲੇ ਬੈਠੇ, ਕੋਈ ਮੈਰਿਜ ਸਰਟੀਫਿਕੇਟ, ਮੈਰਿਜ ਕਰਾਉਣੀ ਹੋਵੇ, ਸਾਰੇ ਸੁਵਿਧਾ ਮਿਲਦੀ।